ਵੰਗਾਰਨੇ ਪੈਂਦੇ ਆ ਨੌਜਵਾਨਾਂ ਨੂੰ। ਵੰਗਾਰੋ ਤਾਂ ਸਹੀ, ਜਿਹੜੀ ਗੁਰੂਆਂ ਦੀ ਚਿਣਗ ਇਹਨਾਂ ਦੇ ਅੰਦਰ ਆ, ਉਹ ਚਿਣਗ ਹਜੇ ਵੀ ਹੈਗੀ।
ਆਓ ਸਾਡੀ ਨਹੀਂ ਉਹ ਪੰਜਾਂ ਸਾਲਾਂ ਵਾਲੀ ਸਰਕਾਰ ਆਉਂਦੀ, ਚੌਦਾਂ ਸੌ ਉਣੱਤਰ ਤੋਂ ਚੱਲੀ ਲਗਾਤਾਰ। ਸਾਡਾ ਰਾਜ ਪੁਸ਼ਤੈਨੀ ਚੱਲੂ ਆਖਿਰਾਂ ਦੇ ਤੱਕ, ਬਾਈ ਕੇ ਜੰਗਲਾਂ 'ਚ ਮੋੜਦੇ ਹਕੂਮਤਾਂ ਦੇ ਨੱਕ। ਵੱਡੇ ਤੜਕੇ ਦੀ ਬਾਣੀ ਪਿੰਡੇ ਛਾਉਂਦਾ ਠੰਡਾ ਪਾਣੀ ਕੋ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ, ਉਹਨਾਂ ਦੇ ਪ੍ਰਕਾਸ਼ ਦਿਹਾੜਿਆਂ ਨੂੰ ਸਮਰਪਿਤ ਜਿਹੜੇ ਵਿਸ਼ਾਲ ਨਗਰ ਕੀਰਤਨ ਜਿੱਥੇ ਗੁਰਦੁਆਰਾ ਲੋਹਗੜ੍ਹ ਸਾਹਿਬ ਪਾਤਸ਼ਾਹੀ ਦਸਵੀਂ ਜੀਰਕਪੁਰ ਜ਼ਿਲ੍ਹਾ ਮੋਹਾਲੀ ਪੰਜਾਬ ਦੇ ਵਿੱਚ ਬਹੁਤ ਹੀ ਸ਼ਰਧਾ ਭਾਵਨਾ ਤੇ ਸਤਿਕਾਰ ਦੇ ਨਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਦੇ ਵਿੱਚ ਵਿਸ਼ਾਲ ਨਗਰ ਕੀਰਤਨ ਪੰਜ ਪਿਆਰੇ ਪੰਜ ਨਿਸ਼ਾਨਚੀ ਸਿੰਘ ਉਹਨਾਂ ਦੀ ਅਗਵਾਈ ਦੇ ਵਿੱਚ ਨਗਰ ਕੀਰਤਨ ਦੀ ਆਰੰਭਤਾ ਹੋਣ ਲੱਗੀ ਹੈ। ਮੈਂ ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਉਹਨਾਂ ਦੇ ਪ੍ਰਕਾਸ਼ ਦਿਹਾੜਿਆਂ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਨੇ ਜਿੱਥੇ ਸ੍ਰੀ ਪਟਨਾ ਸਾਹਿਬ ਤਖਤ ਸ੍ਰੀ ਪਟਨਾ ਸਾਹਿਬ ਵਿਖੇ ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵ ਲਇਓ। ਸੋ ਸਾਰੀਆਂ ਹੀ ਗੁਰਸਿੱਖ ਸੰਗਤਾਂ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਉਹਨਾਂ ਦੇ ਪ੍ਰਕਾਸ਼ ਦਿਹਾੜਿਆਂ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ। ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ ਸ਼ਾਹੀ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕੱਲ੍ਹ ਨੂੰ ਛੇ ਤਰੀਕ ਨੂੰ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਉਹਨਾਂ ਦੇ ਪ੍ਰਕਾਸ਼ ਦਿਹਾੜਿਆਂ ਨੂੰ ਸਮਰਪਿਤ ਜਿਹੜੇ ਭੋਗ ਪਾਏ ਜਾਣੇ ਨੇ। ਸੋ ਸਾਰੀਆਂ ਹੀ ਜਿੱਥੇ ਜੀਰਕਪੁਰ ਇਲਾਕਾ ਨਿਵਾਸੀ ਗੁਰਸਿੱਖ ਸੰਗਤਾਂ, ਉੱਥੇ ਦੇਸ਼ ਵਿਦੇਸ਼ ਦੀਆਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਬੇਨਤੀ ਹੈ, ਗੁਰਦੁਆਰਾ ਲੋਹਗੜ੍ਹ ਸਾਹਿਬ ਪਾਤਸ਼ਾਹੀ ਦਸਵੀਂ ਛਾਉਣੀ ਨਿਹੰਗ ਸਿੰਘਾਂ Budha Dal ਜੀਰਕਪੁਰ ਵਿਖੇ ਜਿੱਥੇ ਕੱਲ੍ਹ ਨੂੰ ਗੁਰਮਤਿ ਸਮਾਗਮ ਹੋਣੇ ਨੇ ਤੇ ਜਿੱਥੇ ਸ੍ਰੀ ਦਰਬਾਰ ਸਾਹਿਬ ਦੇ ਹਜ਼ੂਰੀ ਰਾਗੀ ਜਥਾ ਤੇ ਉੱਥੇ ਹੀ ਆਸਟ੍ਰੇਲੀਆ ਤੋਂ ਭਾਈ ਸਾਹਿਬ ਤੇ ਕੀਰਤਨੀ ਜਥੇ ਬਾਬਾ ਮਨਮੋਹਨ ਸਿੰਘ ਜੀ ਬਾਰਕ ਵਾਲੇ ਤੇ ਨਾਲ ਹੀ ਜਿੱਥੇ ਰਾਗੀ ਢਾਡੀ ਕਥਾਵਾਚਕ ਪਹੁੰਚ ਰਹੇ ਨੇ। ਸੋ ਸਾਰੀਆਂ ਗੁਰਸਿੱਖ ਸੰਗਤਾਂ ਜਿੱਥੇ ਸਾਢੇ ਦਸ ਵਜੇ ਜਿਹੜੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬਾਂ ਦੇ ਭੋਗ ਪਾਏ ਜਾਣੇ ਨੇ ਤੇ ਸਾਰਾ ਦਿਨ ਜਿਹੜੇ ਆ ਗੁਰਮਤਿ ਸਮਾਗਮ ਹੋਣਗੇ, ਗੁਰੂ ਦੇ ਲੰਗਰ ਅਟੁੱਟ ਵਰਤਾਏ ਜਾਣਗੇ। ਹੁਣ ਜਿਹੜੀ ਹੈ ਵਿਸ਼ਾਲ ਨਗਰ ਕੀਰਤਨ ਜਿਹੜਾ ਉਹ ਆਰੰਭ ਹੋਣ ਲੱਗਿਆ। ਸੋ ਸਾਰਿਆਂ ਨੇ ਆਪਾਂ ਬਹੁਤ ਹੀ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ ਜਗ੍ਹਾ ਜਗ੍ਹਾ ਹਾਜ਼ਰੀ ਵੀ ਲਵਾਉਣੀ ਹੈ, ਦਰਸ਼ਨ ਦਿਦਾਰੇ ਕਰਨੇ ਨੇ। ਸੋ ਅਰਦਾਸ ਦੇ ਵਿੱਚ ਹੁਣ ਸ਼ਾਮਲ ਹੋਣਾ ਤੇ ਨਾਲ ਹੀ ਬੇਨਤੀ ਹੈ ਬਹੁਤ ਹੀ ਆਰਾਮ ਦੇ ਨਾਲ ਗੁਰੂ ਸਾਹਿਬ ਦਾ ਸਤਿਕਾਰ ਕਰਦੇ ਹੋਏ ਆਪਾਂ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਨਗਰ ਕੀਰਤਨ ਦੇ ਨਾਲ ਆਪਣੀ ਹਾਜ਼ਰੀ ਲਵਾਉਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਆਉਂਦੇ ਵੇਲੇ ਛਿਆਨਵੇਂ ਕਰੋੜ ਜਿਹੜੇ ਹੋਣ ਵਾਲੇ, ਖਾਲਸ ਕਿਰਦਾਰ ਰੱਖੇ ਮਾਰਦੇ ਨੀ ਪਾਲਸ਼ਾਹ। ਖਾਲਸਾ ਬੈਠਾ ਹੰਨੇ ਤੇ ਵੀ ਬਾਦਸ਼ਾਹ, ਖਾਲਸਾ ਜੀ ਦੀ ਅਣਖੀ ਆ ਦਾਸਤਾਂ, ਖਾਲਸਾ ਨਾ ਰੱਖੇ ਨਿੱਜ ਲਈ ਕੋਈ ਲਾਲਸਾ। ਖਾਲਸਾ ਓ ਸ਼ਕਤੀ ਨਾ ਭਗਤੀ ਨੂੰ।